ਆਈਲੈਟਸ ਤੋਂ ਬਿਨਾਂ ਵੀ ਆਸਟ੍ਰੇਲੀਆ ਜਾਓ। ਹੁਣ ਆਸਟ੍ਰੇਲੀਆ ਜਾਣਾ ਔਖਾ ਨਹੀਂ। ਕੀ ਸੱਚੀ ਮੁੱਚੀ ਇਹ ਇੰਨਾ ਸੌਖਾ ਹੋ ਗਿਆ ਜਾਂ ਇਹ ਕਹਿਣ ਦੀਆਂ ਗੱਲਾਂ ਜੀ?
ਕਈ ਚੀਜ਼ਾਂ ਥੋੜ੍ਹੀਆਂ ਹੁੰਦੀਆਂ ਨੇ ਤੇ ਉਹਨੂੰ ਤੋੜ ਮਰੋੜ ਕੇ ਤੇ ਗਲਤ ਤਰੀਕੇ ਨਾਲ ਦਿਖਾਈ ਜਾਂਦੀਆਂ ਨੇ ਤਾਂ ਕਿ ਜਿਹੜੇ ਭੋਲੇ ਭਾਲੇ ਆਪਣੇ ਜਿਹੜੇ ਭੈਣ ਭਰਾ ਨੇ ਉਹਨਾਂ ਨੂੰ ਫਸਾਇਆ ਜਾ ਸਕੇ। ਕੁਛ ਕੁ ਏਜੰਟ ਜਿਹੜੇ ਠੱਗ ਏਜੰਟ, ਉਹ ਬੰਦੇ ਨੂੰ ਇੱਕ ਕਮਾਈ ਦਾ ਧੰਦਾ ਬਣਾ ਰਹੇ ਨੇ।
ਮੈਂ ਆ ਗਿਆ ਜੀ ਇੱਥੇ ਵਿਜ਼ਟਰ ਵੀਜ਼ੇ ਦੇ ਉੱਤੇ ਆਸਟ੍ਰੇਲੀਆ, ਕੀ ਇਹੋ ਜਿਹਾ ਪ੍ਰਬੰਧ ਹੈ ਕਿ ਮੈਂ ਉਹਨੂੰ ਵਰਕ ਪਰਮਿਟ ਦੇ ਵਿੱਚ ਬਦਲਣਾ?
ਝੋਲਾ ਛਾਪ ਏਜੰਟਾਂ ਤੋਂ ਬਚੋ। ਕਈਆਂ ਨੇ ਤਾਂ ਕੀ ਕੀਤਾ, ਪਾਸਪੋਰਟ ਹੀ ਚੇਂਜ ਕਰਤਾ, ਇੰਡੀਅਨ ਪਾਸਪੋਰਟ ਜਗ੍ਹਾ ਤੇ ਸਿੰਗਾਪੁਰ ਪਾਸਪੋਰਟ ਨੰਬਰ ਪਾ ਕੇ ਲੈਵਲ 1 ਕਾਲਜ ਦੇ ਵਿੱਚ ਐਡਮਿਸ਼ਨਾਂ ਕਰਾ ਲਈਆਂ।
ਕੋਈ ਮੇਟਸ ਵੀਜ਼ਾ ਵੀ ਆ, ਉਹ ਕੀ ਪ੍ਰਕਿਰਿਆ ਕੀ ਆ? ਇਹ ਲੋਟਰੀ ਵੀਜ਼ੇ ਵਾਲੀ ਗੱਲ ਹੀ ਆ ਜਾਂ ਇਹਦੇ ਵਿੱਚ ਕੋਈ ਤਬਦੀਲੀ ਆ? ਆਸਟ੍ਰੇਲੀਆ ਦਾ ਜਹਾਜ਼ ਫੜਨ ਦੇ ਚਾਹਵਾਨ, ਫੜ ਚੁੱਕੇ ਜਹਾਜ਼, ਪਹੁੰਚ ਚੁੱਕੇ ਤੇ ਇੱਥੇ ਰਹਿਣ ਵਾਲੇ ਲੋਕਾਂ ਦੇ ਹਾਲਾਤ ਕੈਨੇਡਾ ਨਾਲੋਂ, ਆਸਟ੍ਰੇਲੀਆ ਨਾਲੋਂ ਕਿੰਨੇ ਕੁ ਵੱਖਰੇ ਆ? ਕੈਨੇਡਾ ਨੇ ਲਗਭਗ ਬੂਹੇ ਬੰਦ ਕਰਤੇ ਆ ਤੇ ਅਮਰੀਕਾ ਦੇ ਵਿੱਚ ਜਾਣ ਵਾਲਿਆਂ ਦਾ ਇਸ ਵੇਲੇ ਔਖਾ ਹਾਲ ਆ। ਫਿਰ ਵਿੱਚ ਵਿਚਾਲੇ ਖਬਰ ਇਹ ਆਉਂਦੀ ਜੀ ਕਿ ਆਸਟ੍ਰੇਲੀਆ ਦੇ ਰਾਹ ਖੁੱਲ੍ਹੇ ਆ। ਕਦੇ ਕਦਾਈ ਖਬਰ ਇਹ ਵੀ ਆਉਂਦੀ ਆ ਕਿ ਆਸਟ੍ਰੇਲੀਆ ਦੇ ਵਿੱਚ ਜੇ ਤੁਸੀਂ ਜਾਣਾ ਚਾਹੁੰਦੇ ਆ ਤਾਂ ਉੱਥੇ ਆਈਲੈਟਸ ਦੀ ਵੀ ਲੋੜ ਨਹੀਂ ਤੇ ਉੱਥੇ ਤੁਹਾਨੂੰ ਕੋਈ ਵੱਡਾ ਲੰਮਾ ਚੌੜਾ ਫੰਡ ਦਿਖਾਉਣ ਦੀ ਵੀ ਲੋੜ ਨਹੀਂ। ਵਿੱਚ ਵਿਚਾਲੇ ਖਬਰ ਮੈਨੂੰ ਕਿਤੋਂ ਨਾ ਕਿਤੋਂ ਉਰਲੀ ਪਰਲੀ ਇਹ ਵੀ ਸੁਣਨ ਨੂੰ ਮਿਲ ਜਾਂਦੀ ਆ ਵੀ ਭਾਈ ਤੁਸੀਂ ਉੱਥੇ ਜਾ ਕੇ ਤੇ ਪੈਰੀਂ ਪੱਕੇ ਹੋ ਸਕਦੇ ਆ ਤੇ ਕੋਈ ਐਡੀ ਔਖੀ ਗੱਲ ਨਹੀਂ। ਪਰ ਇਹ ਹੈ ਅਚੰਭੇ ਵਾਲੀ ਗੱਲ, ਕੀ ਸੱਚੀ ਮੁੱਚੀ ਐਵੇਂ ਹੋ ਸਕਦਾ ਹੈ ਜਾਂ ਇਹ ਕਹਿਣ ਦੀਆਂ ਗੱਲਾਂ ਜਾਂ ਜਿਹੜੇ ਕੁਝ ਕੁ ਠੱਗ ਟਰੈਵਲ ਏਜੰਟ ਆ ਉਹਨਾਂ ਦੇ ਵੱਲੋਂ ਫੈਲਾਈਆਂ ਗਈਆਂ ਇਹ ਗੱਲਾਂ? ਇਹ ਗੱਲਾਂ ਦੇ ਲਈ ਸ਼ੰਕਾ ਨਿਵਰਤੀ, ਇਹਨਾਂ ਸਵਾਲਾਂ ਦੇ ਉੱਤਰ ਲੈਣ ਦੇ ਲਈ ਅਸੀਂ ਕੁਝ ਕੁ ਸਮਾਂ ਪਹਿਲਾਂ ਵੀ ਸੰਪਰਕ ਕੀਤਾ ਸੀਗਾ। ਆਸਟ੍ਰੇਲੀਆ ਦੇ ਵਿੱਚ ਸਾਡੇ ਇੱਕ ਬਹੁਤ ਮਾਹਰ ਬੈਠੇ ਆ, ਉਹਨਾਂ ਦਾ ਨਾਂ ਹੈਗਾ ਜੀ Arun Bansal. ਇਹ ਬਾਂਸਲ ਇਮੀਗ੍ਰੇਸ਼ਨ ਕੰਸਲਟੈਂਟ ਤੋਂ ਆ। ਇਹਨਾਂ ਦਾ ਬਹੁਤ ਵੱਡਾ ਕਾਰੋਬਾਰ ਵੀ ਆ ਤੇ ਇਹਨਾਂ ਦਾ ਬਹੁਤ ਵੱਡਾ ਤਜਰਬਾ ਵੀ ਆ। ਤੇ ਚੰਗੀ ਗੱਲ ਇਹ ਆ ਕਿ ਇਹ ਗੁੰਮਰਾਹ ਨਹੀਂ ਕਰਦੇਗੇ, ਇਹ ਬੰਦੇ ਨੂੰ ਦੱਸ ਦਿੰਦੇ ਕਿ ਭਾਈ ਤੇਰਾ ਆਹ ਕੰਮ ਇਉਂ ਹੋ ਸਕਦਾ ਹੈ ਜਾਂ ਤੇਰਾ ਕੰਮ ਤਾਂ ਬਿਲਕੁਲ ਨਹੀਂ ਹੋਣਾ, ਭਾਵੇਂ ਤੂੰ ਪੈਸਿਆਂ ਦੀਆਂ ਪੰਡਾਂ ਮੂਹਰੇ ਰੱਖ ਦੇਵੇਂ। ਪਹਿਲਾਂ ਬਾਂਸਲ ਸਾਹਿਬ ਦਾ ਸਵਾਗਤ ਕਰਦੇ ਆ ਤੇ ਫਿਰ ਅਗਲੀ ਗੱਲਬਾਤ। ਬਾਂਸਲ ਸਾਹਿਬ, ਕੀ ਹਾਲ ਨੇ? ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਟਹਿਣਾ ਸਾਹਿਬ, ਮੈਂ ਬਹੁਤ ਵਧੀਆ, ਅਰਦਾਸ ਕਰਦਾ ਤੁਸੀਂ ਵੀ ਬਹੁਤ ਵਧੀਆ ਹੋਵੋਗੇ ਤੇ ਸਾਡੇ ਸਰੋਤੇ ਜਿਹੜੇ ਸਾਨੂੰ ਸੁਣਦੇ ਨੇ ਉਹ ਵੀ ਬਹੁਤ ਚੜ੍ਹਦੀ ਕਲਾ ਦੇ ਵਿੱਚ ਹੋਣਗੇ।
ਜਦੋਂ ਆਪਾਂ ਪਿਛਲੇ ਮਹੀਨੇ ਇੰਟਰਵਿਊ ਕੀਤੀ ਨਾ, ਮੈਨੂੰ ਬਹੁਤ ਸਾਰੇ ਭੈਣਾਂ ਵੀਰਾਂ ਨੇ ਸਵਾਲ ਕੀਤੇ ਵੀ ਇੱਕ ਤਾਂ ਆਹ ਵੀ ਗੱਲ ਪੁੱਛੋ ਜੇ ਅਗਲੀ ਵਾਰ ਮੌਕਾ ਮਿਲਿਆ। ਮੈਂ ਕਿਹਾ ਜੀ ਅਗਲੀ ਵਾਰ ਮੌਕਾ ਮਿਲੂਗਾ ਜੇ ਬਾਂਸਲ ਸਾਹਿਬ ਸਮਾਂ ਦੇਣਗੇ ਤਾਂ, ਉਹਨਾਂ ਦੇ ਕੋਲੇ ਸਮੇਂ ਦੀ ਕਿੱਲਤ ਹੁੰਦੀ ਆ, ਪਰ ਅੱਜ ਉਹ ਸਮਾਂ ਨਿਕਲਿਆ ਆ। ਤੇ ਮੇਰਾ ਪਹਿਲਾ ਹੀ ਸਵਾਲ ਬਾਂਸਲ ਸਾਹਿਬ ਆਪ ਜੀ ਨੂੰ ਇਹ ਆ ਕਿ ਅਸੀਂ ਇੱਥੇ ਖਬਰਾਂ ਪੜ੍ਹਦੇ ਹਾਂ, ਜਦੋਂ ਘਰ ਦੇ ਵਿੱਚ ਅਖਬਾਰਾਂ ਆਉਂਦੀਆਂ, ਉਹਨਾਂ ਦੇ ਵਿੱਚ ਬਰੋਸ਼ਰ ਆਉਂਦੇ ਆ, ਪੈਂਫਲੇਟ ਆਉਂਦੇ ਆ ਕਿ ਆਈਲੈਟਸ ਤੋਂ ਬਿਨਾਂ ਵੀ ਆਸਟ੍ਰੇਲੀਆ ਜਾਓ। ਹੁਣ ਆਸਟ੍ਰੇਲੀਆ ਜਾਣਾ ਔਖਾ ਨਹੀਂ, ਹੁਣ ਬਿਨਾਂ ਬਹੁਤੇ ਵਾਧੂ ਫੰਡ ਦਿਖਾਏ ਤੋਂ ਬਿਨਾਂ ਵੀ ਜਾਓ। ਕੀ ਸੱਚੀ ਮੁੱਚੀ ਇਹ ਇੰਨਾ ਸੌਖਾ ਹੋ ਗਿਆ ਜਾਂ ਇਹ ਕਹਿਣ ਦੀਆਂ ਗੱਲਾਂ ਜੀ?
Tehna ਸਾਹਿਬ, ਹੁੰਦਾ ਕੀ ਹੈ ਨਾ, ਕਈ ਚੀਜ਼ਾਂ ਥੋੜ੍ਹੀਆਂ ਹੁੰਦੀਆਂ ਨੇ ਤੇ ਆਪਾਂ ਨੂੰ ਜ਼ਿਆਦਾ ਉਹਨੂੰ ਤੋੜ ਮਰੋੜ ਕੇ ਤੇ ਗਲਤ ਤਰੀਕੇ ਨਾਲ ਦਿਖਾਈ ਜਾਂਦੀਆਂ ਨੇ ਤਾਂ ਕਿ ਜਿਹੜੇ ਭੋਲੇ ਭਾਲੇ ਆਪਣੇ ਜਿਹੜੇ ਭੈਣ ਭਰਾ ਨੇ ਉਹਨਾਂ ਨੂੰ ਫਸਾਇਆ ਜਾ ਸਕੇ। ਕਿਉਂਕਿ ਇੱਕ ਸਭ ਤੋਂ ਵੱਡਾ ਕਾਰਨ ਹੈ ਕਿ ਜਿਹੜੇ ਵਿਚਾਰੇ ਭੈਣ ਭਰਾਵਾਂ ਕੋਲੇ ਪੈਸੇ ਨਹੀਂ ਹੈਗੇ ਦਿਖਾਉਣ ਵਾਸਤੇ ਜਾਂ ਉਹਨਾਂ ਦੇ ਬੱਚਿਆਂ ਕੋਲੇ ਆਇਲਸ ਨਹੀਂ ਹੋਈ ਕਲੀਅਰ, ਤਾਂ ਉਹ ਸੋਚਦੇ ਨੇ ਕਿ ਉਹ ਬਹੁਤ ਈਜ਼ੀ ਤਰੀਕੇ ਨਾਲ ਆਸਟ੍ਰੇਲੀਆ ਵਗ ਜਾਣਗੇ। ਹੁਣ ਪਿੱਛੇ ਜਿਹੇ ਕੀ ਹੋਇਆ, ਆਸਟ੍ਰੇਲੀਆ ਨੇ ਇੰਡੀਆ ਨੂੰ ਲੈਵਲ 2 ਕੈਟੇਗਰੀ ਦੇ ਵਿੱਚ ਵੰਡ ਲਿਆ, ਜਿਹਦਾ ਮਤਲਬ ਇਹ ਹੁੰਦਾ ਕਿ ਵੀ ਜੇ ਤੁਸੀਂ ਲੈਵਲ 2 ਕੰਟਰੀ ਤੋਂ ਲੈਵਲ 2 ਕਾਲਜ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਕੋਈ ਵੀਜ਼ਾ ਪਾਉਂਦੇ ਹੋ ਤਾਂ ਡਿਪਾਰਟਮੈਂਟ ਤੁਹਾਡੇ ਤੋਂ IELTS funds at the time of lodgement ਨਹੀਂ ਮੰਗੇਗਾ। ਬਟ ਡਿਪਾਰਟਮੈਂਟ ਦੀ ਇਹ ਮਰਜ਼ੀ ਆ ਕਿ ਉਹ ਬਾਅਦ 'ਚੋਂ ਮੰਗ ਸਕਦਾ ਹੈ। ਇਹਦਾ ਹਾਰਡ ਐਂਡ ਫਾਸਟ ਰੂਲ ਨਹੀਂ ਹੈਗਾ ਕਿ ਤੁਹਾਡੇ ਤੋਂ ਨਹੀਂ ਮੰਗੇਗਾ ਉਹ। ਹੁਣ ਜੇ ਮੈਂ ਇਹਨੂੰ ਹੋਰ ਡਿਟੇਲ ਦੇ ਵਿੱਚ ਸਮਝਾਵਾਂ ਤਾਂ ਉਹਦਾ ਮਤਲਬ ਇਹ ਆ ਕਿ ਆਸਟ੍ਰੇਲੀਆ ਨੇ ਕਾਲਜਾਂ ਨੂੰ ਅਤੇ ਕੰਟਰੀਆਂ ਨੂੰ ਤਿੰਨ ਭਾਗਾਂ ਦੇ ਵਿੱਚ ਵੰਡਿਆ, ਲੈਵਲ 1, ਲੈਵਲ 2 ਅਤੇ ਲੈਵਲ 3। ਲੈਵਲ 3 ਦੇ ਵਿੱਚ ਉਹ ਆਉਂਦੇ ਨੇ ਜਿਹਦੇ ਵਿੱਚ ਆਇਲਸ ਫੰਡ ਦੀ ਰਿਕੁਆਇਰਮੈਂਟ ਹੁੰਦੀ ਆ, ਤਾਂ ਕਿ ਜੇ ਤੁਸੀਂ ਉਹਦੇ ਕਾਲਜ ਵਿੱਚ ਐਡਮਿਸ਼ਨ ਲੈਂਦੇ ਹੋ ਅਤੇ ਉਸ ਕੰਟਰੀ ਤੋਂ ਬਿਲੋਂਗ ਕਰਦੇ ਹੋ ਤਾਂ ਤੁਹਾਨੂੰ ਆਇਲਸ ਫੰਡ ਦਿਖਾਉਣਾ ਪਊਗਾ। But on the other side, ਜੇ ਤੁਸੀਂ ਲੈਵਲ 1 ਕਾਲਜ ਦੇ ਵਿੱਚ ਜਾਂ ਲੈਵਲ 1 ਕੰਟਰੀ ਤੋਂ ਅਪਲਾਈ ਕਰਦੇ ਹੋ ਤਾਂ ਤੁਹਾਨੂੰ ਆਇਲਸ ਫੰਡ ਦੀ ਲੋੜ ਨਹੀਂ ਪੈਂਦੀ। ਤੀਜੀ ਗੱਲ, ਜੇ ਲੈਵਲ 2 ਦਾ ਕਾਲਜ ਹੋਵੇ ਅਤੇ ਲੈਵਲ 2 ਦੀ ਹੀ ਕੰਟਰੀ ਹੋਵੇ ਤਾਂ ਤੁਹਾਨੂੰ ਆਇਲਸ ਫੰਡ ਦੀ ਰਿਕੁਆਇਰਮੈਂਟ ਨਹੀਂ ਪੈਣੀ। ਹੁਣ ਇਹਨਾਂ ਗੱਲਾਂ ਦੇ ਨਾਲ ਜੇ ਰਿਕੁਆਇਰਮੈਂਟ ਹੈਗੀ at the time of lodgement, but ਜੇ ਤੁਸੀਂ ਫਾਈਲ ਲੌਜ ਕਰਤੀ ਤਾਂ ਕੇਸ ਅਫਸਰ ਤੁਹਾਡੇ ਤੋਂ ਦੁਬਾਰਾ ਫੰਡ ਮੰਗ ਸਕਦਾ ਹੈ। ਹੁਣ ਇਹ ਗੱਲ ਨੂੰ ਆਪਣੇ ਕੁਛ ਕੁ ਏਜੰਟ, ਜਿਹੜੇ ਠੱਗ ਏਜੰਟ, ਜਿਹੜੇ ਤੁਹਾਨੂੰ ਸਹੀ ਨਾਮ ਲਿਆ, ਜਿਹੜੇ ਅਨਰਜਿਸਟਰਡ ਨੇ, ਜਿਹੜੇ ਆਪਣੇ ਆਪ ਨੂੰ ਵਕੀਲ ਦੱਸਦੇ, ਜਿਹੜੇ ਵਕੀਲ ਨਹੀਂ ਹੈਗੇ, ਉਹ ਬੰਦੇ ਨੂੰ ਇੱਕ ਕਮਾਈ ਦਾ ਧੰਦਾ ਬਣਾ ਰਹੇ ਨੇ। ਉਹ ਕਹਿੰਦੇ ਨੇ ਕਿ ਅਸੀਂ ਆਪਣੇ, ਤੁਸੀਂ ਸਿੱਧਾ ਸਾਡੇ ਕੋਲ ਆਓ, ਸਟੱਡੀ ਵੀਜ਼ਾ ਪਾਓ, ਰੁਪਈਆ 15 ਲੱਖ, 5 ਲੱਖ, 10 ਲੱਖ, 50,000 ਰੁਪਈਆ, ਜਿਵੇਂ ਵੀ ਉਹਨਾਂ ਦੇ ਕੁਛ ਪੈਸੇ, ਜਿੰਨੇ ਵੀ ਨੰਬਰ ਇਕੱਠੇ ਕਰਨੇ ਨੇ ਕਰਕੇ ਵੀਜ਼ਾ ਪਾ ਦਿਓ ਜਾਂ ਫੇਕ ਦਿਖਾ ਦਿਓ ਉਹਨਾਂ ਨੂੰ ਅਤੇ ਸਾਡੇ ਭੋਲੇ ਭਾਲੇ ਬੰਦਿਆਂ ਨੂੰ ਲੁੱਟ ਲਓ। ਇਹ ਤਰੀਕਾ ਹੋ ਰਿਹਾ ਇਸ ਟਾਈਮ ਇੰਡੀਆ ਦੇ ਵਿੱਚ।
ਤੇ ਇਹ ਤਰੀਕਾ ਬਹੁਤ ਮਾੜਾ ਤੇ ਇਹਨਾਂ ਤਰੀਕਿਆਂ ਤੋਂ ਬਚਣਾ ਚਾਹੀਦਾ। ਤੇ ਮੇਰੀ ਸਾਰੇ ਹੀ ਪੰਜਾਬੀਆਂ ਨੂੰ ਬੇਨਤੀ ਆ, ਬਾਹਰਲੇ ਮੁਲਕ ਜਾਣਾ ਤੁਹਾਡੀ ਇੱਛਾ ਹੋ ਸਕਦੀ ਹੈ, ਤੁਹਾਡੀ ਲੋੜ ਹੋ ਸਕਦੀ ਹੈ, ਪਰ ਤੁਸੀਂ ਆਪਦਾ ਸਭ ਕੁਝ ਲੁਟਾ ਕੇ ਬਹਿ ਜਾਓ, ਇਹੋ ਜਿਹੀ ਕੋਈ ਲੋੜ ਨਹੀਂ ਪਾਲਣੀ ਚਾਹੀਦੀ, ਇਹੋ ਜਿਹੀ ਇੱਛਾ ਵੀ ਨਹੀਂ ਪਾਲਣੀ ਚਾਹੀਦੀ। ਪਰ ਬਾਂਸਲ ਸਾਹਿਬ, ਇੱਕ ਸਵਾਲ ਇਹ ਵੀ ਆ ਜਿਹੜਾ ਪਿਛਲੇ ਕਈ ਦਿਨਾਂ ਤੋਂ ਪੰਜਾਬੀ ਮੀਡੀਆ ਦੇ ਵਿੱਚ, ਪੰਜਾਬ ਦੇ ਮੀਡੀਆ ਦੇ ਵਿੱਚ ਗੂੰਜ ਰਿਹਾ ਕਿ ਕੀ ਇਹ ਗੱਲ ਸੱਚੀ ਆ ਵੀ ਭਾਈ ਅਸੀਂ ਇੱਥੇ ਆ ਗਏ ਵਿਜ਼ਟਰ ਵੀਜ਼ੇ ਦੇ ਉੱਤੇ ਤੇ ਬਾਅਦ ਦੇ ਵਿੱਚ ਉਹਨੂੰ ਵਰਕ ਪਰਮਿਟ ਦੇ ਵਿੱਚ ਕਨਵਰਟ ਕਰਾ ਲਿਆ, ਜਿਵੇਂ ਕਿ ਲੰਮਾ ਸਮਾਂ ਪੰਜਾਬੀ ਤੇ ਗੈਰ ਪੰਜਾਬੀ ਕੈਨੇਡਾ ਦੇ ਵਿੱਚ ਕਰਦੇ ਰਹੇ, ਹੁਣ ਉਹਨਾਂ ਨੇ ਪੱਕੀ ਪਾਬੰਦੀ ਲਾਤੀ ਆ। ਮੰਨ ਲਓ ਉਦਾਹਰਨ ਦੇ ਤੌਰ ਤੇ ਕਿ ਮੈਂ ਆ ਗਿਆ ਜੀ ਇੱਥੇ ਵਿਜ਼ਟਰ ਵੀਜ਼ੇ ਦੇ ਉੱਤੇ ਆਸਟ੍ਰੇਲੀਆ, ਕੀ ਇਹੋ ਜਿਹਾ ਪ੍ਰਬੰਧ ਹੈ ਕਿ ਮੈਂ ਉਹਨੂੰ ਵਰਕ ਪਰਮਿਟ ਦੇ ਵਿੱਚ ਬਦਲਣਾ?
Tehna ਸਾਹਿਬ, ਆਪਾਂ ਨਾ ਪੰਜਾਬੀਆਂ ਨੂੰ ਇੱਕ ਬਹੁਤ ਵੱਡੀ ਆਦਤ ਪੈ ਗਈ ਮੁੱਛ ਤੇ ਨਿੰਬੂ ਖੜਾਉਣ ਦੀ, ਜਾਂ ਜਿਹੜੀ ਕਈ ਗੱਲਾਂ ਨੂੰ ਹੁੰਦੀਆਂ ਤੋੜ ਮਰੋੜ ਕੇ ਕਰਨੀਆਂ। ਹੁਣ ਜਿਹੜੀ ਤੁਹਾਨੇ ਗੱਲ ਕੀਤੀ ਆ, ਇਹਦੇ ਕੁਛ ਕੁ ਏਜੰਟਾਂ ਨੇ ਵੀਡੀਓ ਪਾਈਆਂ ਨੇ ਕਿ ਤੁਸੀਂ ਵਿਜ਼ਟਰ ਵੀਜ਼ੇ ਸਾਡੇ ਤੋਂ ਲਵਾਓ, ਰੁਪਈਆ 50 ਫੜਾਓ ਤੇ ਆਸਟ੍ਰੇਲੀਆ ਜਾ ਕੇ ਪੱਕੇ ਹੋ ਜਾਓ ਵਰਕ ਪਰਮਿਟ 'ਤੇ। ਇਹਦੇ ਵਿੱਚ ਇੰਨੀ ਕੁ ਜ਼ਿਆਦਾ ਗੱਲਾਂ ਛੁਪੀਆਂ ਹੋਈਆਂ ਨੇ ਜਿਹੜੀ ਮੈਂ ਤੁਹਾਨੂੰ ਦੱਸ ਸਕਦਾ। ਸਭ ਤੋਂ ਪਹਿਲੀ ਜਿਹੜਾ ਐਡਾ ਝੂਠ ਹੈ ਬੰਦੇ ਨੇ ਬੋਲ ਰਹੇ ਨੇ ਉੱਥੇ, ਜੇ ਤੁਸੀਂ ਵਿਜ਼ਟਰ ਵੀਜ਼ਾ ਤੁਹਾਡਾ ਲੱਗੂ ਤਾਂ ਜੇ ਤੁਹਾਡੇ ਕੋਲ ਜੈਨੂਅਨ ਰੀਜ਼ਨ ਹੋਊਗਾ, ਤੁਹਾਡੇ ਕੋਲ ਟਰੈਵਲ ਹਿਸਟਰੀ ਹੋਊਗੀ। ਉਦੋਂ ਬਾਅਦ 'ਚੋਂ ਜੇ ਤੁਸੀਂ ਸਿੱਧਾ ਵਿਜ਼ਟਰ ਵੀਜ਼ਾ ਤੁਹਾਨੂੰ ਲੱਗ ਵੀ ਗਿਆ, ਤੁਹਾਡੇ ਕਿਸੇ ਭੈਣ ਭਰਾ ਸਪੋਂਸਰ ਕੀਤਾ ਹੋਇਆ ਸੀ ਤੇ ਤੁਹਾਡਾ ਵਿਜ਼ਟਰ ਵੀਜ਼ਾ ਲੱਗ ਗਿਆ, ਲੱਗਣ ਤੋਂ ਬਾਅਦ ਤੁਹਾਨੂੰ ਕੋਈ ਕੰਪਨੀ ਸਪੋਂਸਰ ਕਰੂਗੀ ਤਾਂ ਹੀ ਤੁਸੀਂ ਕਰ ਸਕਦੇ ਹੋ। ਉਹਦੀ ਰਿਕੁਆਇਰਮੈਂਟ ਅਲੱਗ ਨੇ, ਤੁਹਾਡੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ 1 ਸਾਲ ਦਾ ਜਾਂ 3 ਸਾਲ ਦਾ, ਤੁਹਾਡੀ ਪੜ੍ਹਾਈ, ਤੁਹਾਡੀ ਸਕਿੱਲ ਅਸੈਸਮੈਂਟ, ਕਈ ਚੀਜ਼ਾਂ ਰਿਕੁਆਇਰਮੈਂਟ ਨੇ ਅਲੱਗ-ਅਲੱਗ ਵੀਜ਼ਾ ਸਬ ਕਲਾਸ ਦੇ ਲਈ। ਹੁਣ ਉਹਨਾਂ ਏਜੰਟਾਂ ਨੇ ਕੀ ਕੀਤਾ, ਇੰਡੀਆ ਵਾਲੇ ਕਈਆਂ ਨੇ, ਉਹ ਕਹਿੰਦੇ ਕਿ ਵੀ ਜੀ ਤੁਸੀਂ ਸਾਡੇ ਤੋਂ ਵਿਜ਼ਟਰ ਵੀਜ਼ਾ ਪਵਾ ਲਓ, ਵਿਜ਼ਟਰ ਵੀਜ਼ਾ ਰੁਪਈਆ 50 ਫੜਾ ਦਿਓ, ਅਸੀਂ 100 ਫਾਈਲਾਂ ਪਾਤੀਆਂ, ਅਸੀਂ ਆਪਦਾ ਰੁਪਈਆ 50 ਲੱਖ ਕੁੱਟ ਲਿਆ। ਉਦੋਂ ਬਾਅਦ 'ਚੋਂ ਉਹਦੇ ਵਿੱਚੋਂ ਇੱਕ ਆ ਗਿਆ ਨਾ ਆਇਆ, ਇਹਨਾਂ ਦੇ ਪੈਸੇ ਪੂਰੇ ਹੋ ਗਏ। ਜਦੋਂ ਵੀਜ਼ੇ ਵਾਲੀ ਜਿਹਦੇ ਬੰਦੇ ਨੇ ਵੀਜ਼ੇ ਪਾਏ ਨੇ ਉਹਦੀ ਹਿਸਟਰੀ ਖਰਾਬ ਹੋ ਗਈ। ਜੇ ਡਾਕੂਮੈਂਟ ਫੇਕ ਲਾਤੇ ਤਾਂ 3 ਸਾਲ ਦਾ ਬੈਨ ਲੱਗ ਗਿਆ 40-20। ਜੇ ਕੋਈ 100 'ਚ ਇੱਕ ਲੱਗ ਗਿਆ, ਤੁੱਕਾ ਚੱਲ ਗਿਆ, ਉਹਨੇ ਆਸਟ੍ਰੇਲੀਆ ਆ ਕੇ ਪ੍ਰੋਟੈਕਸ਼ਨ ਵੀਜ਼ਾ ਪਾਉਣ ਦੇ ਵਾਸਤੇ ਲੋਕਾਂ ਕੋਲ ਵਿਚਾਰੇ ਗੇੜੇ ਮਾਰਨੇ ਨੇ। ਜੇ ਪ੍ਰੋਟੈਕਸ਼ਨ ਵੀਜ਼ਾ ਪਾ ਵੀ ਲੈਂਦਾ, ਉਹ ਵੀ ਫੇਕ ਪ੍ਰੋਟੈਕਸ਼ਨ ਵੀਜ਼ਾ, ਕੱਲ੍ਹ ਨੂੰ ਵਿਚਾਰਾ ਆਪਣੀ ਕੰਟਰੀ ਨਹੀਂ ਜਾ ਸਕਦਾ। ਉਦੋਂ ਬਾਅਦ 'ਚੋਂ ਪ੍ਰੋਟੈਕਸ਼ਨ ਵੀਜ਼ਾ ਜਿਹੜਾ ਪਹਿਲਾਂ ਕਹਿੰਦੇ ਸੀ ਕਿ ਬਹੁਤ ਟਾਈਮ ਲੱਗਦਾ, ਅੱਜ ਕੱਲ੍ਹ 6-6 ਮਹੀਨੇ ਖੁੱਲ੍ਹਣ ਲੱਗ ਗਿਆ। ਖੁੱਲ੍ਹਣ ਤੋਂ ਬਾਅਦ ਡਿਪਾਰਟਮੈਂਟ ਚੱਕ ਕੇ ਨਾਲ ਦੇ ਬੰਦੇ ਡਿਪੋਰਟ ਕਰ ਦਿੰਦਾ। ਜੇ ਤੁਹਾਡੇ ਕੋਲੇ ਸਭ ਤੋਂ ਪਹਿਲੀ ਗੱਲ ਇਹ ਹੈ ਕਿ ਜਿਹੜਾ 482 186 ਇਹ ਜਿਹੜੇ EMPLOYER sponsor ਵੀਜ਼ੇ ਨੇ, ਇਹਦੇ ਵਾਸਤੇ ਟਹਿਣਾ ਸਾਹਿਬ ਚਾਹੀਦੇ ਨੇ ਕੁਛ ਐਕਸਪੀਰੀਅੰਸ, ਇੰਗਲਿਸ਼ ਦੀ ਜਿਹੜੀ ਇੰਗਲਿਸ਼ ਆ ਉਹ ਵੀ ਹੋਣੀ ਚਾਹੀਦੀ ਹੈ ਬੰਦੇ ਕੋਲੇ, ਤਾਂ ਕਿ ਬੰਦਾ ਰਿਕੁਆਇਰਮੈਂਟ ਬੇਸਿਕ ਪੂਰੀਆਂ ਕਰ ਸਕੇ। ਹੁਣ 482 ਦੇ ਵਿੱਚ ਪਿਛਲੇ 5 ਸਾਲ ਦੇ ਵਿੱਚ 1 ਸਾਲ ਦੀ ਰਿਕੁਆਇਰਮੈਂਟ ਹੈਗੀ ਹੈ ਤੁਹਾਡੇ ਕੋਲ ਵਰਕ ਐਕਸਪੀਰੀਅੰਸ ਹੋਵੇ, ਜਿਹੜਾ ਬੰਦਾ ਤੁਹਾਨੂੰ ਸਪੋਂਸਰ ਕਰ ਰਿਹਾ। ਹੁਣ ਜੇ ਮੈਂ ਇੱਕ ਦੇਸੀ ਤਰੀਕੇ ਗੱਲ ਕਰਾਂ, ਹੁਣ ਤੁਸੀਂ ਜੇ ਇੰਡੀਆ ਤੁਸੀਂ ਟਰੱਕ ਚਲਾਉਂਦੇ ਹੋ ਤੇ ਤੁਸੀਂ ਕਹਿੰਦੇ ਤੁਸੀਂ 482 ਸਪੋਂਸਰ ਪਾਓਗੇ ਆਸਟ੍ਰੇਲੀਆ ਆ ਕੇ, ਤਾਂ ਟਰੱਕ ਡਰਾਈਵਰ ਵਾਸਤੇ ਡਾਮਾ ਵੀਜ਼ਾ ਹੈਗਾ, ਬਟ ਉਹ ਹਰ ਜਗ੍ਹਾ ਅਵੇਲੇਬਲ ਨਹੀਂ। ਤੁਸੀਂ ਆ ਕੇ ਸ਼ੈਫ, ਪੇਂਟਰ ਜਾਂ ਕੋਈ ਹੋਰ ਚੀਜ਼ ਦਾ ਪਾਓਗੇ ਤਾਂ ਵੈਸੇ ਰੈਲੀਵੈਂਟ ਨਹੀਂ ਹੈਗਾ। ਤਾਂ ਇਹ ਸਾਰੀਆਂ ਜਿਹੜੀਆਂ ਗੱਲਾਂ ਨੇ, ਜਿਹੜੇ ਸਾਰਾ ਕੁਛ ਇਸ ਕਰਦੇ, ਕਈ ਚੀਜ਼ਾਂ ਇਹ ਦੇਖਣ ਦੀ ਲੋੜ ਹੈ ਕਿ ਵੀ ਉਹਦੇ ਤੱਥ ਹੈਗੇ ਨੇ ਕਿ ਨਹੀਂ ਹੈਗੇ, ਕਿ ਇਕੱਲੇ ਸਿਰਫ ਪੈਸੇ ਬਣਾਉਣ ਵਾਸਤੇ, ਲੋਕਾਂ ਨੂੰ ਠੱਗਣ ਵਾਸਤੇ, 400 ਬੀਸੀਆਂ ਕਰਨ ਵਾਸਤੇ ਇਹ ਕੰਮ ਤੋਰਿਆ ਹੋਇਆ ਹੈ। ਜਦੋਂ ਵੀ ਤੁਸੀਂ ਕੋਈ ਵੀ ਫਾਈਲ ਤੁਹਾਨੂੰ ਜੇ ਕੋਈ ਪਾਉਣੀ ਆ ਤਾਂ ਮੈਂ ਰਿਕਮੈਂਡ ਕਰਦਾ ਤੁਸੀਂ ਮਾਈਗ੍ਰੇਸ਼ਨ ਏਜੰਟ ਤੋਂ ਜਾਂ ਆਸਟ੍ਰੇਲੀਅਨ ਵਕੀਲ ਤੋਂ ਹੀ ਪਵਾਓ, ਕਿਉਂਕਿ ਇਹਦੇ ਵਿੱਚ ਸਾਡਾ ਲਾਇਸੈਂਸ ਨਾਲ ਜੁੜਿਆ ਹੋਇਆ ਹੈ।
ਸਾਡੇ ਉੱਤੇ ਗਵਰਨਿੰਗ ਆਸਟ੍ਰੇਲੀਆ ਗਵਰਨਮੈਂਟ ਦੇ ਜਿਹੜੀ ਅਥਾਰਟੀਆਂ ਨੇ, ਸਾਨੂੰ ਗਵਰਨ ਕਰਦੀਆਂ ਨੇ, ਤਾਂ ਤੁਹਾਨੂੰ ਸਹੀ ਸਲਾਹ ਮਿਲਣ ਦੇ there are highly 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 chances. ਤਾਂ ਇਹ ਗੱਲ।
ਇੱਕ ਬਾਈ ਜੀ, ਜਦੋਂ ਆਪਾਂ ਪਿੱਛੇ ਜੇ ਗੱਲ ਕੀਤੀ ਸੀ, ਤੁਸੀਂ ਲੋਟਰੀ ਵੀਜ਼ੇ ਬਾਰੇ ਦੱਸਿਆ ਸੀ, ਪਰ ਮੈਂ ਪਿੱਛੇ ਜੇ ਪੜ੍ਹਿਆ ਜੀ ਇੱਕ ਮੇਟਸ ਕੋਈ ਵੀਜ਼ਾ ਵੀ ਆ, ਸ਼ਾਇਦ ਮੈਂ ਕੋਈ ਨਾਂ ਦੇ ਵਿੱਚ ਉਚਾਰਨ ਦੇ ਵਿੱਚ ਗਲਤੀ ਨਾ ਕਰਦਾ ਹੋਵਾਂ, ਕੋਈ ਮੇਟਸ ਵੀਜ਼ਾ ਵੀ ਆ, ਉਹ ਕੀ ਪ੍ਰਕਿਰਿਆ ਕੀ ਆ?
ਜੀ।
ਇਹ ਲੋਟਰੀ ਵੀਜ਼ੇ ਵਾਲੀ ਗੱਲ ਹੀ ਆ ਜਾਂ ਇਹਦੇ ਵਿੱਚ ਕੋਈ ਤਬਦੀਲੀ ਆ?
ਮੈਨੂੰ ਲੱਗਦਾ ਟਹਿਣਾ ਸਾਹਿਬ, ਤੁਸੀਂ ਵੀ ਪੂਰੀ ਤਿਆਰੀ ਕਰਕੇ ਹੀ ਆਏ ਹੋ। ਸਾਰੇ ਜਿਹੜੇ ਹੋਟ ਹੋਟ ਟੌਪਿਕ ਜਿਹੜੇ ਯਾਨੀ ਕਿ ਸਾਨੂੰ ਪੁੱਛੇ ਜਾਂਦੇ ਨੇ, ਅਪਾਇੰਟਮੈਂਟ ਬੁੱਕ ਕਰਕੇ ਤੁਸੀਂ ਪਹਿਲੇ ਸਾਰੇ ਕੱਢ ਰੱਖੇ ਨੇ।
ਮੈਨੂੰ ਨਾ ਇਹ ਹੁੰਦਾ ਬੰਸਲ ਸਾਹਿਬ ਵੀ ਜਦੋਂ ਤੁਸੀਂ ਆਏ ਆ ਨਾ ਲਾਈਨ ਤੇ ਜੁੜੇ ਆ, ਤੇ ਮੈਂ ਉਹਦਾ ਵੱਧ ਤੋਂ ਵੱਧ ਲਾਹਾ ਲੈ ਲਾਂ, ਤੇ ਜਿਹੜੇ ਸਾਡੇ ਭੈਣਾਂ ਵੀਰ ਆ ਦੇਸ਼ ਦੁਨੀਆ ਦੇ ਵਿੱਚ ਵਸਦੇ, ਉਹਨਾਂ ਦੀ ਝੋਲੀ ਦੇ ਵਿੱਚ ਕੁਝ ਨਾ ਕੁਝ ਪੈ ਜਾਵੇ ਵੀ ਯਾਰ ਆਹ ਵੀਡੀਓ ਦੇਖੀ ਆ ਤੇ ਬੰਸਲ ਸਾਹਿਬ ਨੇ ਆਹ ਗੱਲ ਕਹੀ ਤੇ ਚੇਤੇ ਦੇ ਵਿੱਚ ਜਮ੍ਹਾਂ ਕਰਕੇ ਰੱਖ ਲਈਏ।
ਜੀ, ਟਹਿਣਾ ਸਾਹਿਬ, ਜਿਹੜਾ ਮੇਟਸ ਵੀਜ਼ਾ 403 ਵੀਜ਼ਾ, ਇਹ ਇਹਦੀ ਵੀਜ਼ਾ ਕੈਟਾਗਰੀ ਆ।
ਜੀ।
ਇੰਡੀਆ ਤੇ ਆਸਟ੍ਰੇਲੀਆ ਦੇ ਵਿੱਚ ਕੁਛ ਕੁ ਇਹੋ ਜਿਹੇ ਐਗਰੀਮੈਂਟ ਹੋਏ ਸੀ ਜਿਹਦੇ ਵਿੱਚ ਇੰਡੀਆ ਤੋਂ ਜਿਹੜੇ ਪੜ੍ਹਾਈ ਕੀਤੀ ਕੁਛ ਕੁ ਓਕੂਪੇਸ਼ਨਾਂ ਦੇ ਵਿੱਚ, ਜਿਨ੍ਹਾਂ ਵਿੱਚ ਰੀਨਿਊਏਬਲ ਐਨਰਜੀ, ਇੰਜੀਨੀਅਰਿੰਗ, ਇਹੋ ਜਿਹੇ ਓਕੂਪੇਸ਼ਨ ਨੇ ਜਿਹੜੇ ਨਿਕਲਦੇ ਨੇ, ਜੇ ਉਹਨਾਂ 'ਚ ਪੜ੍ਹਾਈ ਕੀਤੀ ਹੋਈ ਤੇ ਪਰਟੀਕੂਲਰ ਯੂਨੀਵਰਸਿਟੀ ਵਿੱਚ ਕੀਤੀ ਹੋਈ ਹੈ ਤਾਂ ਉਹਨਾਂ ਨੂੰ ਉਹ ਆਪਣੀ ਇੱਕ ਲੋਟਰੀ ਪਾ ਸਕਦੇ, ਜਿਹਨੂੰ ਕਹਿੰਦੇ ਮੇਟਸ ਵੀਜ਼ਾ। ਉਹਦੇ ਵਿੱਚੋਂ 3000 ਐਪਲੀਕੇਸ਼ਨਾਂ ਇਹ ਹਰ ਸਾਲ ਕੱਢਦੇ ਨੇ, ਜਿੰਨੇ ਵੀ ਬੰਦੇ ਨੇ ਪਾਈਆਂ ਨੇ, 3000 ਦੇ ਵਿੱਚੋਂ ਜਿਹੜੇ 3000 ਜਿਹੜੇ ਸਿਲੈਕਟ ਹੋ ਗਏ, ਉਹਨਾਂ ਨੂੰ 403 ਵੀਜ਼ਾ ਗ੍ਰਾਂਟ ਕਰ ਦਿੰਦੇ ਨੇ। ਬੇਸਿਕ ਰਿਕੁਆਇਰਮੈਂਟ ਹੈਗੀ ਆ, ਤੁਹਾਡੀ ਉਮਰ 18 ਤੋਂ 30 ਸਾਲ ਦੇ ਵਿੱਚ ਹੋਣੀ ਚਾਹੀਦੀ ਆ, ਤੁਹਾਡੇ ਕੋਲ 6 ਬੈਂਡ ਹੋਣੇ ਚਾਹੀਦੇ ਨੇ। ਇਹ ਸਭ ਤੋਂ ਮੇਨ ਰਿਕੁਆਇਰਮੈਂਟ ਆ। ਅਤੇ ਜਿਹੜੀ ਤੁਹਾਡੀ ਪੜ੍ਹਾਈ ਆ, ਉਹ ਅਪਰੂਵਡ ਯੂਨੀਵਰਸਿਟੀ ਤੋਂ ਹੋਣੀ ਚਾਹੀਦੀ ਆ ਉਸ ਪਰਟੀਕੂਲਰ ਫੀਲਡ ਦੇ ਵਿੱਚ।
ਹੂੰ
ਕੁਝ 10 ਕੁ ਕੁੱਲ ਫੀਲਡ ਨੇ। ਜੇ ਇਹ ਰਿਕੁਆਇਰਮੈਂਟ ਤੁਸੀਂ ਸਾਰੀ ਪੂਰੀ ਕਰੋ ਤਾਂ ਤੁਸੀਂ ਆਪਣਾ ਮੇਟਸ ਵੀਜ਼ਾ ਦੇ ਲਈ ਤੁਸੀਂ ਆਪਣੀ ਐਪਲੀਕੇਸ਼ਨ ਲੌਂਚ ਕਰ ਸਕਦੇ ਹੋ ਔਨਲਾਈਨ। $25 ਸਿਰਫ ਫੀਸ ਹੈ ਇਹਦੀ, ਅਤੇ $25 ਦੇ ਵਿੱਚ ਤੁਹਾਨੂੰ 2 ਸਾਲ ਦਾ ਵਰਕ ਪਰਮਿਟ ਵੀਜ਼ਾ ਮਿਲ ਜੂ, ਜਿਹਦੇ ਉੱਤੇ ਤੁਸੀਂ ਪੜ੍ਹਾਈ ਵੀ ਕਰ ਸਕਦੇ ਹੋ, ਕੰਮ ਵੀ ਕੋਈ ਵੀ ਕਰ ਸਕਦੇ ਹੋ ਆਸਟ੍ਰੇਲੀਆ ਆ ਕੇ। ਹੁਣ ਇਹਦੇ ਵਾਸਤੇ ਵੀ ਆਪਣੇ ਆਪਣੇ ਇੰਡੀਅਨ ਬੰਦੇ ਜੁਗਾੜ ਦੀ ਪੂਰੇ ਜੁਗਾੜੀ ਬੰਦੇ ਨੇ ਕਿ ਵੀ ਆਪਾਂ ਕਿਵੇਂ ਤੋੜ ਮੋੜ ਕੇ ਕੰਮ ਕਰ ਸਕਦੇ ਹਾਂ।
ਹੂੰ ਹੂੰ
ਹੁਣ ਜਿਹੜੀ ਤੁਹਾਨੂੰ ਇੱਕ ਪਹਿਲਾਂ ਗੱਲ ਕੀਤੀ ਸੀ ਕਿ ਵੀ ਇੰਡੀਆ ਤੋਂ ਆਪਾਂ ਲੈਵਲ 2 ਜੇ ਹੋ ਜਾਏ, ਆਇਲਸ ਫੰਡ ਦੀ ਲੋੜ ਨਹੀਂ ਪੈਂਦੀ, ਉਹਨਾਂ ਵਾਸਤੇ ਵੀ ਕੁਛ ਕੁ ਏਜੰਟਾਂ ਨੇ ਕੁਛ ਕੁ ਤਰੀਕੇ ਕੱਢੇ। ਉਹਨਾਂ ਨੇ ਫੇਕ ਡਾਕੂਮੈਂਟ ਆ, ਫੇਕ ਬੈਂਕ ਦੇ ਲੈਟਰ ਲਾ ਲਾ ਕੇ ਵੀਜ਼ੇ ਅਪਰੂਵ ਕਰਾ ਲਏ। ਕਈਆਂ ਨੇ ਤਾਂ ਕੀ ਕੀਤਾ, ਪਾਸਪੋਰਟ ਹੀ ਚੇਂਜ ਕਰਤਾ, ਇੰਡੀਅਨ ਪਾਸਪੋਰਟ ਜਗ੍ਹਾ 'ਤੇ ਸਿੰਗਾਪੁਰ ਪਾਸਪੋਰਟ ਨੰਬਰ ਪਾ ਕੇ ਲੈਵਲ 1 ਕਾਲਜ ਦੇ ਵਿੱਚ ਐਡਮਿਸ਼ਨਾਂ ਕਰਾ ਲਈਆਂ। ਜਦੋਂ ਵੀਜ਼ਾ ਅਪਰੂਵ ਹੋ ਗਿਆ, ਜਦੋਂ ਬੰਦਾ ਕੰਟਰੀ ਇਨ ਕਰਨ ਲੱਗਿਆ, ਉਹਨਾਂ ਦਾ ਪਾਸਪੋਰਟ ਇਨਕਰੈਕਟ ਇਨਫੋਰਮੇਸ਼ਨ ਪਾ ਕੇ ਸਹੀ ਨੰਬਰ ਪਾਤਾ।
ਅੱਛਾ।
ਡਿਪਾਰਟਮੈਂਟ ਨੂੰ ਇਸ ਚੀਜ਼ ਦਾ ਪਤਾ ਲੱਗ ਗਿਆ ਕਿ ਵੀ ਇਹ ਕੁਛ ਹੋ ਰਿਹਾ, ਤਾਂ ਡਿਪਾਰਟਮੈਂਟ ਨੇ ਉਹਨਾਂ ਦੇ ਵੀਜ਼ੇ ਕੈਂਸਲ ਕੀਤੇ ਅਤੇ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਕਿ ਜਿਹੜੇ ਬੰਦੇ ਇਹਦੇ ਵਿੱਚ ਜਿਹੜਾ ਕੰਮ ਹੋ ਰਿਹਾ, ਕੌਣ ਕੌਣ ਇਨਵੋਲਵ ਨੇ। ਹੁਣ ਇਹਦੇ ਨਾਲ ਇੱਕ ਚੀਜ਼ ਕੀ ਹੋਈ, ਜਿਹੜੇ ਕਈ ਸਹੀ ਕੈਂਡੀਡੇਟ ਸੀ, ਜਿਹੜੇ ਡਿਜ਼ਰਵਿੰਗ ਕੈਂਡੀਡੇਟ, ਜਿਨ੍ਹਾਂ ਨੇ ਵਿਚਾਰੇ ਵਧੀਆ ਪ੍ਰੋਫਾਈਲ ਸੀ, ਉਹਨਾਂ ਨੂੰ ਫਿਊਚਰ ਸਟੇਕ 'ਤੇ ਆ ਗਏ ਇਹਨਾਂ ਗੱਲਾਂ ਕਰਕੇ। ਡਿਪਾਰਟਮੈਂਟ ਨੂੰ ਆਈਲੈਟਸ ਦੇ ਫੰਡ ਮੰਗਣ ਲੱਗ ਗਿਆ ਪਾਰਟੀਕੂਲਰ ਕੁਛ ਕੁ ਏਰੀਆ ਤੋਂ। ਹੁਣ ਸੇਮ ਮੇਟਸ ਵੀਜ਼ੇ ਵਿੱਚ ਕੀ ਹੋਇਆ, ਹੁਣ ਜਿਹੜੀ 100 ਯੂਨੀਵਰਸਿਟੀਆਂ ਅਪਰੂਵ ਸੀਗੀਆਂ, ਉਹਨਾਂ ਯੂਨੀਵਰਸਿਟੀਆਂ ਨੂੰ ਇਹਨਾਂ ਨੇ ਕੀ ਕੀਤਾ, ਜੇ ਕੋਈ ਬੰਦਾ ਕੋਈ ਕਿਸੇ XYZ university ਤੋਂ ਪੜ੍ਹਿਆ, ਉਹਨਾਂ ਨੇ ਕੀ ਕੀਤਾ, ਐਪਲੀਕੇਸ਼ਨ ਦੇ ਵਿੱਚ ਪਾਤਾ ਜੀ ਮੈਂ ਤਾਂ ਲਵਲੀ ਪ੍ਰੋਫੈਸ਼ਨਲ ਚਿਤਕਾਰਾ ਯੂਨੀਵਰਸਿਟੀ ਤੋਂ ਪੜ੍ਹਿਆ ਜਾਂ ਕਿਸੇ ਇਹੋ ਜਿਹੀ ਯੂਨੀਵਰਸਿਟੀ ਤੋਂ ਪੜ੍ਹਿਆ ਜਿਹੜੀ ਅਪਰੂਵਡ ਆ, ਉਹਨੂੰ ਆਟੋਮੈਟਿਕਲੀ ਇਨਵਾਈਟ ਆ ਗਿਆ। ਇਨਵਾਈਟ ਆਇਆ, ਬਾਅਦ 'ਚ ਉਹਦੇ ਪਾਰਟੀਕੂਲਰ ਹੋਰ ਪਾਏ ਤੇ ਵੀਜ਼ਾ ਬੰਦੇ ਦਾ ਆ ਗਿਆ ਤੇ ਬੰਦੇ ਨੂੰ ਜਹਾਜ਼ ਚੜ੍ਹਾ ਤਾ। ਜਦੋਂ ਬੰਦਾ ਜਹਾਜ਼ ਚੜ੍ਹਿਆ, ਉਰੇ ਪਹੁੰਚਿਆ, ਉਰੇ ਆ ਕੇ ਡਿਪਾਰਟਮੈਂਟ ਆਫ ਹੋਮ ਅਫੇਅਰ ਨੇ ਜੋ ਚੈੱਕ ਕੀਤਾ ਏਅਰਪੋਰਟ ਦੇ ਉੱਤੇ, ਉਹ ਕਹਿੰਦੇ ਕਿ ਵੀ ਤੁਹਾਡੇ ਕੋਲ ਤਾਂ ਜਿਹੜੀ ਤੁਹਾਨੇ ਡਾਕੂਮੈਂਟ ਲਾਏ ਸੀ ਉਹ ਤਾਂ ਹੋਰ ਸੀਗੇ, ਤੁਸੀਂ ਪੜ੍ਹਾਈ ਹੋਰ ਕੀਤੀ ਆ, ਤਾਂ on the spot visa cancel ਕਰ ਸਕਦੇ ਨੇ, 40-20 ਲਾ ਕੇ ਤੁਹਾਨੂੰ ਵਾਪਸ ਡਿਪੋਰਟ ਕਰ ਸਕਦੇ ਨੇ ਤੇ ਤੁਹਾਡਾ ਫਿਊਚਰ ਖਰਾਬ ਹੋ ਸਕਦਾ।
ਅੱਛਾ। ਹੂੰ
ਇਹਨਾਂ ਚੀਜ਼ਾਂ ਕਰਕੇ ਕੁਛ ਕੁ ਜਿਹੜੇ ਸਿਟੀਆਂ ਨੇ ਇੰਡੀਆ ਦੀਆਂ ਉਹ ਬਦਨਾਮ ਨੇ, ਜਿਨ੍ਹਾਂ ਵਿੱਚੋਂ
ਹੂੰ ਇਹ ਬਹੁਤ ਵੱਡੀ ਗੱਲ ਹੈ ਜੀ। ਦੇਖੋ, ਇਹ ਗੱਲਾਂ ਸਮਝਣੀਆਂ ਚਾਹੀਦੀਆਂ ਜੀ। ਤੁਸੀਂ ਕੁਝ ਹੋਰ ਕਹਿਣਾ ਚਾਹੁੰਦੇ? ਹਾਂਜੀ।
ਹਾਂਜੀ, ਬਸ ਟਹਿਣਾ ਸਾਹਿਬ ਇਹੀ ਗੱਲ ਹੈ ਕਿ ਵੀ ਜਿਨ੍ਹਾਂ ਵਿੱਚੋਂ ਜਿਹੜੇ ਸਹੀ ਕੈਂਡੀਡੇਟ ਨੇ ਵਿਚਾਰੇ, ਉਹਨਾਂ ਦਾ ਫਿਊਚਰ ਖਰਾਬ ਹੋ ਜਾਂਦਾ, ਕਿਉਂਕਿ ਆਟੇ ਨਾਲ ਘੁਣ ਪਿਸ ਜਾਂਦਾ।
ਹੂੰ ਹੂੰ ਪਰ ਬਾਂਸਲ ਸਾਹਿਬ, ਮੇਰੀ ਇੱਕ ਹੋਰ ਜਾਣਕਾਰੀ ਚ ਵਾਧਾ ਕਰਿਓ ਵੀ ਕੈਨੇਡਾ ਦੇ ਵਿੱਚ ਇਸ ਵੇਲੇ ਪੰਜਾਬੀਆਂ ਨੂੰ ਫੜ ਫੜ ਕੇ ਤੇ ਕਹਿੰਦੇ ਜੀ ਵਾਪਸ ਭੇਜਿਆ ਜਾ ਰਿਹਾ, ਤੇ ਬਹੁਤ ਸਾਰੇ ਭੇਜਣੇ ਆ।
ਜੀ ਜੀ
ਅਮਰੀਕਾ ਦੇ ਵਿੱਚ ਉਹ ਕੰਧ ਮਗਰੋਂ ਟੱਪਦੇ ਆ ਸਾਡੇ ਪੰਜਾਬੀ ਭੈਣਾਂ ਵੀਰ, ਤੇ ਉਹਨਾਂ ਨੂੰ ਫੜ ਕੇ ਤੇ ਦੂਜੇ ਤੀਜੇ ਮਹੀਨੇ ਵਾਪਸ ਭੇਜ ਦਿੰਦੇ ਆ।
ਜੀ
ਆ ਪਿਛਲੇ ਦਿਨੀ ਇਹ ਵੀ ਖਬਰ ਆਈ ਆ ਵੀ ਦਸੂਹੇ ਵੱਲ ਦੇ ਇੱਕ ਮੁੰਡੇ ਨੂੰ ਡੌਂਕਰਾਂ ਨੇ ਕਤਲ ਕਰਤਾ, ਮਾਰ ਦਿੱਤਾ, ਪੈਸੇ ਵੀ ਲੈ ਲਏ, ਪਰਿਵਾਰ ਦੇ ਦੋਸ਼ਾਂ ਮੁਤਾਬਕ 50 ਲੱਖ ਰੁਪਇਆ ਲੱਗ ਗਿਆ। ਏਜੰਟ ਨੇ ਡੌਂਕਰਾਂ ਨੂੰ ਪੈਸੇ ਨਹੀਂ ਪਹੁੰਚਾਏ, ਉਹਨਾਂ ਨੇ ਇਸ ਕਰਕੇ ਸਾਹਿਬ ਸਿੰਘ ਨਾਂ ਦਾ ਮੁੰਡਾ ਮਾਰਤਾ।
ਹੂੰ ਹੂੰ
ਆਸਟ੍ਰੇਲੀਆ ਦੇ ਵਿੱਚ ਆਉਣ ਵਾਲਿਆਂ ਦੇ ਕੀ ਹਾਲਾਤ ਆ? ਆਸਟ੍ਰੇਲੀਆ ਦਾ ਜਹਾਜ਼ ਫੜਨ ਦੇ ਚਾਹਵਾਨ, ਫੜ ਚੁੱਕੇ ਜਹਾਜ਼, ਪਹੁੰਚ ਚੁੱਕੇ ਤੇ ਇੱਥੇ ਰਹਿਣ ਵਾਲੇ ਲੋਕਾਂ ਦੇ ਹਾਲਾਤ ਕੈਨੇਡਾ ਨਾਲੋਂ, ਆਸਟ੍ਰੇਲੀਆ ਨਾਲੋਂ ਕਿੰਨੇ ਕੁ ਵੱਖਰੇ ਆ?
ਦੇਖੋ ਟਹਿਣਾ ਸਾਹਿਬ, ਆਸਟ੍ਰੇਲੀਆ ਕਿਸੇ ਵੀ ਚੀਜ਼ ਨੂੰ ਐਕਸਟਰੀਮ ਨਹੀਂ ਹੋਣ ਦਿੰਦਾ। ਇਹ ਨੱਥ ਪਾਉਣ ਦੇ ਵਿੱਚ ਮਾਹਿਰ ਨੇ।
ਹੂੰ
ਜੇ ਕੋਈ ਵੀ 19 ਇੱਕੀ ਜ਼ਿਆਦਾ ਥੋੜ੍ਹਾ ਜਿਹਾ ਕਰਦਾ ਤਾਂ ਉਹਨੂੰ ਇਹ ਚੱਕ ਕੇ ਸਾਈਡ 'ਤੇ ਲਗਾ ਦਿੰਦੇ ਨੇ। ਹੁਣ ਕਈ ਇਹੋ ਜਿਹੀਆਂ ਇੰਡਸਟਰੀਆਂ ਨੇ ਜਿਹਦੇ ਵਿੱਚ ਜਾਂ ਕਈ ਇਹੋ ਜਿਹੇ ਜਗ੍ਹਾ ਹੋਈਆਂ ਜਿੱਥੇ ਥੋੜ੍ਹਾ ਜਿਹਾ ਵੀ ਇਸ਼ੂ ਵਧਿਆ, ਚਾਹੇ ਕੋਈ ਧਰਮ ਨੂੰ ਲੈ ਕੇ ਵਧਿਆ, ਚਾਹੇ ਕੋਈ ਸਟੂਡੈਂਟ ਦੇ ਵਿੱਚ ਆਪਸ ਦੀ ਕੋਈ ਰੰਜਿਸ਼ਬਾਜੀ ਕੋਈ ਹੋਈ, ਤਾਂ ਆਸਟ੍ਰੇਲੀਅਨ ਪੁਲਿਸ ਉਹਨਾਂ ਬੰਦਿਆਂ ਨੂੰ ਟਾਰਗੇਟ ਕਰਕੇ ਉਹਨਾਂ ਨੂੰ ਡਿਪੋਰਟ ਕਰ ਦਿੰਦੀ ਆ। ਹੁਣ ਹੋਇਆ ਕੀ ਆ, ਜਿਹੜੇ USA ਅਤੇ ਕੈਨੇਡਾ ਕਰਕੇ ਆਸਟ੍ਰੇਲੀਆ ਡਿਮਾਂਡ ਦੇ ਵਿੱਚ ਬਹੁਤ ਜ਼ਿਆਦਾ ਹਾਈ ਆ ਗਿਆ, ਹਰ ਬੰਦਾ ਚਾਹੁੰਦਾ ਕਿ ਅਸੀਂ ਆਸਟ੍ਰੇਲੀਆ ਆਈਏ।
ਹੂੰ ਹੂੰ
ਹੁਣ ਇਹਨਾਂ ਸਾਰੀਆਂ ਗੱਲਾਂ ਕਰਕੇ, ਕਿਉਂਕਿ ਜਦੋਂ ਕਿਸੇ ਚੀਜ਼ ਦੀ ਥੋੜ੍ਹ ਹੋਵੇ ਤਾਂ ਉਹਦੀ ਯਾਨੀ ਕਿ ਜੋ ਡਿਮਾਂਡ ਵਧੀ ਤਾਂ ਇੱਕੋਦਮ ਹਰ ਬੰਦਾ ਚਾਹੁੰਦਾ ਕਿ ਇਹਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਅਸੀਂ ਸੇਲ ਕਰ ਸਕੀਏ। ਲੋਕ ਇਮੋਸ਼ਨ ਵੇਚਣ ਲੱਗ ਜਾਂਦੇ ਨੇ ਕਿ ਵੀ ਜੀ ਜੇ ਤੁਸੀਂ ਆਪਣੇ ਇਮੋਸ਼ਨ ਸਾਡੇ ਨਾਲ ਕਿ ਵੀ ਜੇ ਤੁਸੀਂ ਸਾਡੇ ਨਾਲ ਜੁੜੋਗੇ ਤਾਂ ਤੁਹਾਨੂੰ ਅਸੀਂ ਬਾਹਰੇ ਭੇਜ ਦਾਂਗੇ, ਕਿਉਂਕਿ ਲੋਕਾਂ ਦੇ ਸੁਪਨੇ ਨੇ ਉਹ। ਹੁਣ ਇਹਨਾਂ ਸਾਰੀਆਂ ਗੱਲਾਂ ਕਰਕੇ ਆਸਟ੍ਰੇਲੀਆ ਡਿਮਾਂਡ ਦੇ ਵਿੱਚ ਆ ਗਿਆ ਤੇ ਲੋਕ ਉਰੇ ਦੇ ਵੀਜ਼ੇ ਜਦੋਂ ਅਪਲਾਈ ਕਰਦੇ ਨੇ ਤਾਂ ਉਦੋਂ ਡਾਕੂਮੈਂਟ ਫੇਕ ਵਗੈਰਾ ਲਗਾ ਦਿੰਦੇ ਨੇ। ਬਟ ਜੇ ਤੁਸੀਂ ਆਸਟ੍ਰੇਲੀਆ ਆਉਣਾ, ਤੁਹਾਨੂੰ ਵੀਜ਼ਾ ਕੰਡੀਸ਼ਨ ਪੂਰੀ ਕਰਨੀ ਪੈਣੀ ਹੈ ਜਿਹੜੀ ਵੀ ਇਹਨਾਂ ਲੱਗੀਆਂ ਹੋਈ, ਜਿਵੇਂ ਕਿ ਤੁਸੀਂ 24 ਘੰਟੇ ਵੱਧ ਕੰਮ ਨਹੀਂ ਕਰ ਸਕਦੇ ਜੇ ਸਟੱਡੀ ਤੁਹਾਡੀ ਚੱਲ ਰਹੀ ਆ, ਤੁਸੀਂ ਆਸਟ੍ਰੇਲੀਅਨ ਦੇ ਕਸਟਮ ਵੈਲਿਊ ਨੂੰ ਫੋਲੋ ਕਰਨਾ ਹੈ, ਤੁਸੀਂ ਕੋਈ ਵੀ ਇਹੋ ਜਿਹੇ ਇਲੀਗਲ ਕੰਮ ਨਹੀਂ ਕਰਨੇ ਜਿਹਦੇ ਨਾਲ ਆਸਟ੍ਰੇਲੀਅਨ ਦੇ ਜਿਹੜੇ ਸੁਸਾਇਟੀ ਨੂੰ ਹਾਰਮ ਹੋਵੇ। ਜੇ ਕਰੋਗੇ ਤਾਂ ਆਸਟ੍ਰੇਲੀਆ ਤੁਹਾਡੇ ਵਾਸਤੇ ਨਹੀਂ ਹੈਗਾ।
ਬਿਲਕੁਲ ਠੀਕ ਆ। ਤੇ ਬਿਲਕੁਲ ਜੀ, ਨਿਯਮਾਂ ਤੇ ਸ਼ਰਤਾਂ ਦੀ ਪਾਲਣਾ ਕਰਨੀ ਵੀ ਚਾਹੀਦੀ ਆ। ਬਾਂਸਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਕੋਈ ਮੇਰੇ ਕੋਲੋਂ ਸਵਾਲ ਕੋਈ ਭਖਦਾ ਰਹਿ ਗਿਆ ਹੋਵੇ, ਤੁਸੀਂ ਉਹਦੀ ਵੀ ਸਾਂਝ ਪਾ ਲਓ ਤੇ ਆਪਣਾ ਵੈਬਸਾਈਟ ਤੇ ਫੋਨ ਨੰਬਰ ਵੀ ਦੇ ਦਿਓ ਤਾਂ ਜੋ ਸਾਡੇ ਭੈਣਾਂ ਵੀਰ ਤੁਹਾਡੇ ਨਾਲ ਪਟਕ ਦੇਣੇ ਸੰਪਰਕ ਕਰ ਲੈਣ ਜੀ।
ਬਿਲਕੁਲ ਟਹਿਣਾ ਸਾਹਿਬ, ਬਸ ਐਟ the and ਤਾਂ ਮੈਂ ਇਹੀ ਗੱਲ ਕਹੂੰਗਾ ਕਿ ਜਿਹੜਾ ਵੀ ਤੁਸੀਂ ਕਰਨ ਲੱਗੇ, ਜੇ ਤੁਸੀਂ ਬਾਹਰਲੀ ਕੋਈ ਫਾਈਲ ਕਰ ਰਹੇ ਹੋ ਜਾਂ ਕਿਤੇ ਵੀ ਜਾਣ ਲੱਗੇ ਹੋ, ਤਾਂ ਮੇਕ ਸ਼ੋਰ ਕਰੋ ਕਿ ਕਿਹੜਾ ਬੰਦਾ ਤੁਹਾਨੂੰ ਸਲਾਹ ਦੇ ਰਿਹਾ ਹੈ, ਕਿਉਂਕਿ ਕਈ ਵਾਰ ਅਧਪੜ੍ਹ ਬੰਦੇ ਗਲਤ ਸਲਾਹ ਦੇ ਦਿੰਦੇ ਨੇ। ਝੋਲਾ ਛਾਪ ਏਜੰਟਾਂ ਤੋਂ ਬਚੋ। ਬਾਕੀ ਜੇ ਤੁਹਾਨੂੰ ਕੋਈ ਵੀ ਕੰਸਰਨ ਆ ਤੁਹਾਡੀ ਪੜ੍ਹਾਈ ਨੂੰ ਲੈ ਕੇ, ਤੁਹਾਡੀ PR ਨੂੰ ਲੈ ਕੇ, ਤੁਹਾਡੀ TR ਨੂੰ ਲੈ ਕੇ, ਜੇ ਤੁਹਾਡਾ ਕੋਈ ਯਾਰ ਦੋਸਤ ਜਾਂ ਭੈਣ ਭਰਾ ਤੁਹਾਡਾ ਆਸਟ੍ਰੇਲੀਆ ਦੇ ਵਿੱਚ ਹੈਗੇ ਨੇ ਤੇ ਪੱਕੇ ਹੋਣ ਦੇ ਸੁਪਨੇ ਦੇਖ ਰਿਹਾ ਹੈ, ਜੇ ਪੱਕਾ ਨਹੀਂ ਹੋਇਆ ਤਾਂ ਸਾਨੂੰ ਕੰਟੈਕਟ ਕਰ ਸਕਦਾ ਹੈ ਬਾਂਸਲ ਇਮੀਗ੍ਰੇਸ਼ਨ ਕੰਸਲਟੈਂਟ। ਅਸੀਂ ਮੈਲਬਨ ਤੇ ਐਡਲੇਡ ਦੇ ਵਿੱਚ ਸਾਡੀ ਬ੍ਰਾਂਚ ਆ। ਮੈਲਬਨ ਤੇ ਐਡਲੇਡ ਦੋਨੇ ਜਗ੍ਹਾ ਸਾਡੀ ਸਿਟੀ ਦੇ ਵਿੱਚ, ਬਿਲਕੁਲ ਦਿਲ ਦੇ ਵਿੱਚ ਸ਼ਹਿਰਾਂ ਦੇ ਉੱਥੇ ਸਾਡਾ ਆਫਿਸ ਹੈਗਾ। ਤੁਸੀਂ ਸਾਨੂੰ ਅਪਾਇੰਟਮੈਂਟ ਬੁੱਕ ਕਰ ਸਕਦੇ ਹੋ ਸਾਡੇ ਫੋਨ ਨੰਬਰ ਤੇ 0406 660 ਤੇ 960, ਜਾਂ ਤੁਸੀਂ ਸਾਨੂੰ ਈਮੇਲ ਕਰ ਸਕਦੇ ਹੋ info@bansalimmigration.com.au ਤੇ। ਅਸੀਂ ਤੁਹਾਨੂੰ ਕਾਲ ਬੈਕ ਕਰਕੇ ਤੁਹਾਡੀ ਅਪਾਇੰਟਮੈਂਟ ਸਾਡਾ ਸਟਾਫ ਬਣਾ ਦੇਗਾ ਤੇ ਰਜਿਸਟਰਡ ਮਾਈਗ੍ਰੇਸ਼ਨ ਏਜੰਟ ਹੀ ਜਾਂ ਸੋਲੀਸਿਟਰ ਹੀ ਤੁਹਾਨੂੰ ਐਡਵਾਈਸ ਕਰਨਗੇ।
ਬਹੁਤ ਮਿਹਰਬਾਨੀ ਬਾਂਸਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਬੜੀਆਂ ਤੁਸੀਂ ਮਹੱਤਵਪੂਰਨ ਜਾਣਕਾਰੀਆਂ ਦਿੱਤੀਆਂ। ਕੁਝ ਕੁ ਸਵਾਲ ਮੈਂ ਅਗਲੇ ਮਹੀਨੇ ਵਾਸਤੇ ਲੱਭ ਕੇ ਰੱਖੂੰਗਾ ਤੇ ਦੋ ਚਾਰ ਜਾਣਕਾਰੀਆਂ ਤੁਸੀਂ ਵੀ ਲੱਭ ਕੇ ਰੱਖਿਓ ਤਾਂ ਜੋ ਸਾਡੇ ਪੰਜਾਬੀ ਭੈਣਾਂ ਵੀਰਾਂ ਨੂੰ ਹੋਰ ਸੁਚੇਤ ਕੀਤਾ ਜਾ ਸਕੇ।
ਜੀ।
ਬਹੁਤ ਬਹੁਤ ਮਿਹਰਬਾਨੀ।
ਬਹੁਤ thank you, ਬਹੁਤ ਬਹੁਤ ਧੰਨਵਾਦ।